ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਝਾਮਕੇ ਖੁਰਦ ਆ ਗਿਆ ਸੱਜਣੋ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ। ਤੇ ਤੁਹਾਨੂੰ ਗੁਰਪ੍ਰੀਤ ਨੂੰ ਮਿਲਾਵਾਂਗੇ ਦੋ ਝੋਟੀਆਂ ਨਾਲ। ਦੋ ਝੋਟੀਆਂ, ਇੱਕ ਗੱਭਣ ਮੰਨ ਲਓ ਵੀ ਸੂਣ ਲਈ ਤਿਆਰ, ਹਫਤੇ ਦੇ ਅੰਦਰ ਬਾਹਰ ਦੀ ਤਿਆਰੀ ਆ, ਤੇ ਇੱਕ ਬਿਲਕੁਲ ਤਾਜੀ ਸੂਈ ਵੀ ਝੋਟੀ ਆ। ਬਹੁਤ ਚੰਗਾ ਸਿੰਗ ਸੁੰਗਾ ਸੱਜਣੋ, ਤੇ ਬਾਕੀ ਥਣ ਲੇਵੇ ਦੀ ਕੁਆਲਿਟੀ ਬਹੁਤ ਹੀ ਜ਼ਿਆਦਾ ਚੰਗੀ। ਸਵੇਰ ਦਾ ਟਾਈਮ ਆ, ਲੇਖਾ ਜੋਖਾ ਪੁੱਛਦੇ ਆ, ਜਿਹੜਾ ਪਸੰਦ ਆ ਗਿਆ ਕਰਕੇ ਤਸੱਲੀ ਆਪਣੀ ਖਰੀਦਦਾਰੀ ਕਰ ਲਿਓ ਵੀ ਤੁਹਾਡਾ ਧੰਨਵਾਦ ਹੋਊਗਾ। ਆਜੋ ਲਈਏ ਜਾਣਕਾਰੀ ਗੁਰਪ੍ਰੀਤ ਝਾਮਕੇ ਵਾਲੇ ਭਰਾ ਤੋਂ। ਗੁਰਪ੍ਰੀਤ ਵੀਰ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਹੋਰ ਸੁਣਾ?
ਵਧੀਆ ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਮੇਰਾ ਦਾਤੇ ਦੀਆਂ, ਤੂੰ ਸੁਣਾ?
ਹਾਂਜੀ ਹਾਂਜੀ, ਵਧੀਆ, ਠੀਕ ਠਾਕ, ਐ ਪੂਰੀ ਚੜ੍ਹਦੀ ਕਲਾ, ਵਧੀਆ, ਕਿਰਪਾ ਰੱਬ ਦੀ ਪੂਰੀ।
ਚੜ੍ਹਦੀ ਕਲਾ ਨਾ? ਸ਼ੁਕਰ ਆ, ਸ਼ੁਕਰ ਆ। ਤੇ ਬਾਕੀ ਪਾਣੀ ਪੂਣੀ ਵੱਲੋਂ ਤਾਂ ਬਚਾ ਹਜੇ ਹਨਾ?
ਆਦੀ ਪਾਣੀ ਵੱਲੋਂ ਤੇ ਬਚਾਅ, ਬਹੁਤ ਸੱਜਣਾ ਨੁਕਸਾਨ ਹੁੰਦਾ ਬਹੁਤ ਜ਼ਿਆਦਾ ਪਾਣੀ ਦਾ ਵੀ, ਬੜੀ ਬੜੀ
ਹਾਂ, ਉਹ ਤਾਂ ਬੜੀ ਦੁੱਖ ਦੀ ਘੜੀ ਆ। ਮਹਾਰਾਜ ਸੱਚੇ ਪਾਤਸ਼ਾਹ, ਹਜੇ ਧੰਨਵਾਦ ਆਪਣੇ ਭੈਣਾਂ ਭਰਾਵਾਂ ਦਾ ਜਿਹੜੇ ਹੈਲਪ ਬਹੁਤ ਕਰੀ ਜਾਂਦੇ ਆ।
ਬਹੁਤ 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 ਜ਼ਿਆਦਾ ਕਿ ਬਹੁਤ ਸੰਧੂ ਸਾਹਿਬ। ਬਾਕੀ ਇਹ ਆ ਵੀ ਪੰਜਾਬ ਆ, ਪੰਜਾਬ ਦੇ ਬਹੁਤ ਕੰਮ ਖਰਾਬ ਹੋਣ ਡਿਆ, ਪਾਣੀ ਬਹੁਤ ਹੀ ਜ਼ਿਆਦਾ ਵਾ।
ਹਾਂ, ਅੱਜ ਵੀ ਸੱਜਣੋ ਪਾਣੀ ਬਹੁਤ ਜ਼ਿਆਦਾ ਵੱਧ ਗਿਆ, ਹਰੀਕਾ ਹੈਡ ਲੰਘੇ ਆ।
ਇੱਕ ਮੀਂਹ ਪੈਣੋਂ ਨਹੀਂ ਹਟੰਦਾ, ਇੱਕ ਮੀਂਹ ਰੋਜ਼ ਆਈ ਜਾਂਦਾ, ਲਗਾਤਾਰ ਮੀਂਹ ਆਈ ਜਾਂਦਾ,
ਹਾਂ, ਲਗਾਤਾਰ ਹੀ ਜਦੋਂ ਦੇ ਮੁੱਦਕਿਓਂ ਤੁਰੇ ਆ, ਤੇਰੇ ਕੋਲੇ ਆ ਗਏ ਆ, ਮੀਂਹ ਪਈ ਗਿਆ, ਕਿਣ ਮਿਣ ਕਿਣ ਮਿਣ, ਰਾਤ ਵੀ ਪਈ ਗਿਆ।
ਮੀਂਹ ਪਈ ਗਿਆ, ਮੀਂਹ ਤਾਂ ਰਾਤ ਵੀ ਪਈ ਗਿਆ, ਹਟਿਆ ਹੀ ਨਹੀਂ ਮੀਂਹ ਤੇ, ਮੀਂਹ ਤਾਂ ਲਗਾਤਾਰ ਤੁਰਿਆ ਹੀ ਆਉਂਦਾ।
ਚਲੋ ਬਾਕੀ ਫਿਰ ਸੱਜਣਾ ਕੁਦਰਤ ਅੱਗੇ ਕੋਈ ਜ਼ੋਰ ਨਹੀਂ ਕਿਸੇ ਦਾ ਹਨਾ, ਤੇ ਪ੍ਰਮਾਤਮਾ ਨੇ ਪਾਈ ਆ, ਉਸੇ ਨੇ ਹੀ ਕੱਟਣੀ ਆ।
ਹਾਂਜੀ ਹਾਂਜੀ, ਬਸ ਬਸ, ਜੋ ਵੀ ਪਰਮਾਤਮਾ ਪਰਮਾਤਮਾ ਛੇਤੀ ਛੇਤੀ ਹਾਲਾਤ ਠੀਕ ਕਰੇ, ਸਾਰੇ ਭੈਣ ਭਰਾਵਾ ਆਪਣੇ ਘਰਾਂ 'ਚ ਜਾਣ।
ਠੀਕ ਕਰੇ, ਘਰਾਂ 'ਚ ਜਾਣ, ਮਹਾਰਾਜ ਅੱਗੇ ਦੁਆ ਹੀ ਕਰ ਸਕਦੇ ਆ।
ਹਾਂਜੀ ਹਾਂਜੀ, ਕਿਉਂਕਿ ਸਾਰੀ ਉਮਰ ਦੀ ਕਮਾਈ ਆ, ਘਰ ਬਾਰ ਬਣਾਇਆ, ਘਰ ਬਣਾਇਆ ਕਿਹੜਾ ਸੌਖਾ ਬਣਦਾ।
ਬਹੁਤ ਇੱਕ ਇੱਟ ਨਹੀਂ ਲੱਗਦੀ।
ਹਾਂਜੀ ਹਾਂਜੀ।
ਤੇ ਗੁਰਪ੍ਰੀਤ ਆਪਣਾ ਐਡਰੈਸ ਦੱਸੀਏ।
ਐਡਰੈਸ ਆਪਣਾ ਪਿੰਡ ਝਾਮਕੇ ਖੁਰਦ ਤੇ ਜ਼ਿਲ੍ਹਾ ਤੇ ਤਹਿਸੀਲ ਸ੍ਰੀ ਤਰਨਤਾਰਨ ਸਾਹਿਬ।
ਓਕੇ, ਨੰਬਰ?
ਹਾਂਜੀ। ਮੋਬਾਈਲ ਨੰਬਰ ਹੈਗਾ 9814833092, 99143 17923।
ਅੱਛਾ, ਇਹਨਾਂ ਤੇ ਸੰਪਰਕ ਕਰੇ ਕੋਈ ਵੀ ਸੱਜਣ।
ਹਾਂਜੀ ਹਾਂਜੀ ਹਾਂਜੀ, ਦੋ ਝੋਟੀਆਂ, ਇੱਕ ਆਹ ਤਾਜੀ ਸੂਈ ਆ।
ਤੇ ਦੋ ਝੋਟੀਆਂ ਅੱਜ, ਇੱਕ ਗਿੱਲੀ।
ਹਾਂਜੀ, ਇਹ ਪਰਸੋਂ ਦੀ ਝੋਟੀ ਸੂਈ ਆ।
ਓਕੇ, ਠੀਕ ਆ,
ਹਾਂਜੀ, ਸੂਆ ਸੂਈ ਦੂਜਾ, ਮੂੰਹੋਂ ਹੈਗੀ ਹੈ 6 ਦੰਦ ਆ।
ਠੀਕ ਆ। ਮੂੰਹ ਛੇ ਦੰਦ, ਸੂਆ ਦੂਜਾ, ਪਰਸੋਂ ਦੀ ਸੂਈ।
ਹਾਂਜੀ, ਪਰਸੋਂ ਸੂਈ ਆ, ਬੱਚਾ ਕੱਟਾ ਦਿੱਤਾ ਇਹਨੇ।
ਬੱਚਾ ਇਹ ਸੀਜ਼ਨ ਹੀ ਕੱਟਿਆਂ ਦਾ ਫੇਰ ਆ ਗਿਆ, ਮਹਾ ਮੰਗ ਕੇ ਵਰਲੀਆਂ ਕੱਟੀਆਂ ਲਈਆਂ ਸੀ,
ਹਾਂਜੀ ਹਾਂਜੀ ਹਾਂਜੀ, ਬਿਲਕੁਲ ਗਿੱਲਾ ਨਾੜੂ ਨਾਲ ਆ ਬੱਚੇ ਦੇ।
ਨਾੜੂਆ ਨਾਲ ਆ। ਤੇ ਹੁਣ ਕੀ ਕੱਚਾ ਦੁੱਧ ਬੋਲਾ ਮੰਨਿਆ ਅਗਲਾ?
ਹਾਂਜੀ ਹਾਂਜੀ। ਇਹ ਬੋਲਾ ਇਹ ਥੱਲੇ ਹੈਗਾ ਜੀ ਹੁਣ 11 ਕਿਲੋ।
ਓਕੇ, ਚੰਗੇ ਦੁੱਧ ਤੋਂ ਸਟਾਰਟ ਹੋਈ ਆ।
ਹਾਂਜੀ ਹਾਂਜੀ, ਚੰਗੇ ਤੋਂ। ਇਹ 10 ਕਿਲੋ ਦੀ ਕੋਈ ਧਾਰ ਬਣਾ ਮਾਰੇ ਅਗਲੇ ਦੇ ਘਰ ਦੀ, 30 ਦੀ ਆਪਣੀ ਗਰੰਟੀ ਆ।
10 ਪੱਕਾ ਹੈਗਾ, ਲੋਹੇ ਵਰਗਾ।
ਪੱਕਾ ਲੋਹੇ ਆਏਗਾ, ਕੋਈ ਬਾਲਟੀ ਕੰਡਾ ਆਪਦਾ ਨਾਲ ਲੈ ਆਵੇ।
ਧੰਨਵਾਦ।
ਤੇ ਅਗਲੇ ਥਣਾਂ ਦੀ 3 ਕਿਲੋ ਅਗਲੇ ਥਣਾਂ ਦੀ ਗਾੜ ਹੀ ਗਾੜ ਆ ਜੀ,
ਇੰਨੀ ਜ਼ਿਆਦਾ ਗਾੜ ਇਹਦੀ ਕਰਮ ਵਾਲੀ ਦੀ,
ਬੜੀ ਜ਼ਿਆਦੀ ਬਰਾਬਰ ਵਾਲਾ ਹੀ ਹਿਸਾਬ ਆ ਕਿ ਬਰਾਬਰ ਵਾਲਾ ਹਿਸਾਬ ਆ, ਅਗਲੇ ਬਹੁਤ ਗਾੜ ਬਹੁਤ ਚੰਗੀ ਹੈ।
ਅਗਲੇ ਪਿਛਲੇ ਲੈ ਕੱਢ ਬਾਹਰ ਗੁਰਪ੍ਰੀਤ, ਤੋਰ ਕਰਾ ਚੱਕ ਕੇ। ਨਹੀਂ, ਝੋਟੀ ਵੀ ਚੰਗੀ ਆ, ਜਾਤ ਨਸਲ ਬਹੁਤ ਆ।
ਹਾਂਜੀ ਹਾਂਜੀ, ਨਹੀਂ ਬਹੁਤ ਚੰਗੀ ਹੈ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਥੋੜੀ ਜਿਹੀ ਕੈਮਰੇ ਤੋਂ ਡਰਦੀ ਆ ਸੱਜਣੋ। ਬਾਕੀ ਲੇਵੇ ਭਾਂਡੇ ਦੀ ਬਹੁਤ ਚੰਗੀ ਆ ਤੇ ਚੋਣ ਜਿਵੇਂ ਵੀਰ ਨੇ ਤੁਹਾਨੂੰ ਦੱਸਿਆ 100।
ਚੋਣ ਚਾਰ ਹੀ ਬਹੁਤ ਚੰਗੀ, ਠੰਡੀ ਸੀਲ ਹੈ।
ਵੇਖੀ ਪੈਰ ਨਾ ਮੈਦੇ ਤੇਰਾ ਬੰਨ੍ਹ ਦੇ ਤੂੰ ਇਹਨੂੰ। ਲੇਵੇ ਭਾਂਡੇ ਦੀ ਜਿਵੇਂ ਤੁਹਾਨੂੰ ਦੱਸਿਆ ਨਾ, ਪੂਰੀ ਸ਼ਾਨਦਾਰ ਤੇ ਜਾਨਦਾਰ ਆ। ਤਾਜੀ ਸੂਈ, ਥੱਲੇ ਚੰਗਾ ਦੁੱਧ ਆ। ਆ ਜਾ, ਆ ਜਾ, ਇੱਧਰ ਆ ਜਾ। ਵੇਖਿਓ ਸੱਜਣੋ, ਥੋੜੀ ਜਿਹੀ ਮੈਂ ਤੁਹਾਨੂੰ ਦੱਸਿਆ ਨਾ ਕੈਮਰੇ ਤੋਂ ਡਰਦੀ। ਵੇਖੋ ਲੇਵਾ ਭਾਂਡਾ ਜਿਵੇਂ ਮੈਂ ਤੁਹਾਨੂੰ ਦੱਸਿਆ ਓਕੇ ਰਿਪੋਰਟ ਆ। ਬਾਕੀ ਸਵੇਰ ਦਾ ਟਾਈਮ ਆ, ਚਵਾਈ ਰੋਕੀ ਹੋਈ ਆ
ਚਵਾਈ ਕਰਨ ਵਾਲੀ ਹੈ, ਬਹੁਤ ਜ਼ਿਆਦੀ ਚੋਣ ਚੰਗੀ ਆ, ਪੋਲੀ ਰੂੰ ਵਰਗੀ, ਥਣ ਬੜਾ ਕੱਢਦੀ ਹੈ।
ਤੇ ਤੁਹਾਨੂੰ ਓਕੇ। ਨਹੀਂ, ਥਣ ਹੈ ਹੀ ਬੜਾ ਚੰਗਾ ਹਨਾ।
ਹਾਂਜੀ ਹਾਂਜੀ, ਬਹੁਤ ਵਧੀਆ ਜਵਾਬ ਵਿਖਾ, ਠੰਡੀ ਸੀਲ ਪੂਰੀ, ਲੱਤ ਨਹੀਂ ਲਾਉਂਦੀ ਕਿਤੇ।
ਤੇ ਬਾਕੀ ਗਾੜੀ ਪਛਾ, ਹਾਂ ਗਾੜੀ ਪਛਾੜੀ ਦਾ ਦੁੱਧ ਜਿਵੇਂ ਵੀਰ ਨੇ ਦੱਸਿਆ ਬਰਾਬਰ ਹੀ ਆ। ਮਗਰ ਕੱਟਾ, ਉਹ ਵੀ ਤੁਹਾਨੂੰ ਝਾਤ ਮਰਾਉਣੇ ਆ, ਖੜੀ ਹੋਈ ਆ। ਤੁਸੀਂ ਲੇਵਾ ਭਾਂਡਾ ਇਹਦਾ ਨਾੜੂ ਨਾਲ ਆ, ਇਹ ਵੀ ਵਿਖਾਉਣੇ ਆ ਗੁਰਪ੍ਰੀਤ।
ਆ ਵੇਖੋ, ਨਾਲ ਨਾਲ ਆ ਬੱਚੇ ਦੇ।
ਆ ਵੇਖੋ ਸੱਜਣੋ, ਥਣ ਦੀ ਕੁਆਲਿਟੀ, ਵਿਰਲ ਵੰਡ ਬੜੀ ਸੋਹਣੀ ਲੱਗੀ ਝੋਟੀ ਨੂੰ। ਥਣਾਂ ਦੀ ਗੈਪ ਦੂਰੀ ਜਿਵੇਂ ਗੱਲ ਕਰੀਏ ਤਾਂ ਪੂਰੀ ਚੰਗੀ ਆ। ਵੇਖੋ ਚਾਰੇ ਥਣ ਤੁਹਾਨੂੰ ਨਜ਼ਰ ਆਉਂਦੇ ਹੋਣੇ ਆ, ਵੇਖੋ ਕਿੰਨੇ ਦੂਰੀ ਤੇ ਲੱਗੇ ਹੋਏ ਆ।
ਉਹ ਪੂਰੀ ਠੰਡੀ ਸੀਲ ਆ, ਕੋਈ ਗੱਲ ਨਹੀਂ।
ਹਾਂ, ਨਹੀਂ ਨਹੀਂ, ਓਕੇ ਆ। ਤੇ ਇਹਦਾ ਰੇਟ ਕੀ ਰੱਖਾਂਗੇ ਆਪਾਂ?
ਰੇਟ ਤੇ ਸੰਧੂ ਸਾਹਿਬ ਝੋਟੀ ਦੇ 1.5 ਲੱਖ ਦੀ ਆ।
ਓਕੇ, ਆਪਾਂ ਕਿੰਨੇ ਦੀ ਦੇਣੀ ਆ?
ਹਾਂਜੀ, ਤੇ ਆਪਾਂ ਝੋਟੀ 1.30 ਦੀ ਦੇ ਦਈਏ।
1 ਲੱਖ ਉਹਦੇ ਚੋਂ
30,000 ਦੀ। ਉਹਦੇ ਚੋਂ ਹਾਂ ਨਾ ਜੈਸ ਨੂੰ ਹੀ 1.26 ਦੀ ਦੇਣੀ ਆ।
1,26,000 ਦੀ।
ਹਾਂਜੀ ਹਾਂਜੀ ਹਾਂਜੀ
ਝੋਟੀ ਚੰਗੀ ਆ ਹਨਾ, ਜੇ ਪੂਰੀ ਚੰਗੀ ਕਹਿ ਦਈਏ ਤਾਂ ਕੋਈ ਰਿਆਇਤ ਉਹ ਨਹੀਂ।
ਹਾਂਜੀ
ਠੀਕ ਆ। ਵੇਖੀ ਤੇ ਇੱਧਰ ਨੂੰ ਨਾ ਆ ਜੇ ਛੇਤੀ ਚ, ਮੈਂ ਬੱਚਾ ਵਿਖਾ ਦਿਆਂ। ਇਹ ਆਹ ਵੇਖੋ ਸੱਜਣੋ, ਜਿਹੜਾ ਬੱਚਾ ਇਸ ਝੋਟੀ ਦਾ, 10 ਕਿਲੋ ਦੁੱਧ ਹਾਜ਼ਰ ਮਿਲ ਜੂਗਾ। ਪੂਰੀ ਜਾਤ ਕੁਆਲਿਟੀ ਵਾਲੀ ਝੋਟੀ ਆ ਤੇ 1,26,000 ਰੁਪਈਆ ਵੀਰ ਕਹਿੰਦਾ ਵੀ ਇਹਦਾ ਜਿਹੜਾ ਮੰਨ ਲਓ ਵੀ ਮੁੱਲ ਨਹੀਂਗਾ ਇਹ ਦੇਣ ਲੈਣ ਵਾਲਾ। ਤੁਸੀਂ ਪਿਆਰ ਮੁਹੱਬਤ ਕਰਾ ਲਓ, 100 ਤੁਸੀਂ ਕਰਾ ਲਓ, 1000 ਤੁਸੀਂ ਕਰਾ ਲਓ, 2000, ਉਹ ਤੁਹਾਡੇ ਤੇ ਡਿਪੈਂਡ। ਕੱਟੀ ਚੰਗੀ ਆ।
ਹਾਂਜੀ।
ਤੇ ਇਹਦਾ ਕੀ ਲੇਖਾ ਜੋਖਾ ਸਾਹਿਬ ਗੱਭਣ ਦਾ?
ਇਹ ਸੰਧੂ ਸਾਹਿਬ ਦੂਜਾ ਸੂਆ ਸੂਣੀ ਜੀ।
ਓਕੇ, ਦੂਜਾ ਸੂਆ,
ਦੂਜਾ ਸੂਆ ਸੂਣੀ, ਬੜੀ ਜ਼ਿਆਦਾ ਠੰਡੀ ਸੀਲ ਆ।
ਠੀਕ ਆ, ਓਕੇ।
ਭਾਵੇਂ ਜਿੱਦਾਂ ਮਰਜ਼ੀ, ਕੋਈ ਗੱਲ ਨਹੀਂ ਹੈ।
ਦਿਨ ਪਏ ਹਜੇ?
ਦਿਨ ਹਲੇ 10 ਦਿਨ ਲੈ ਜੂਗੀ, ਹਫਤੇ ਦੇ 10 ਦਿਨ ਦੇ ਵਿੱਚ ਵਿੱਚ ਸੂ ਪਊਗੀ।
ਹਾਂ ਹਾਂ, ਲੈ ਜੂ ਆਰਾਮ ਨਾਲ।
ਹਾਂਜੀ
ਕੱਢੀ ਬਾਹਰ ਇਹਨੂੰ ਵੀ। ਸੂਆ ਦੂਜਾ, 10 ਦਿਨ ਬਾਕੀ ਆ। ਥਣ ਅਗਲਾ ਇੱਥੇ ਆ ਕੇ ਵੇਖ ਕੇ ਲੈ ਜੇ, ਭਾਰ ਪਿੱਛੇ ਦੀ।
ਹਾਂਜੀ ਹਾਂਜੀ, ਭਾਰ ਪਿੱਛੇ ਦੀ ਆਪਣੀ ਗਰੰਟੀ ਆ, ਥਣ ਅਗਲਾ ਵੇਖ ਲਿਆ ਆਪਦੇ।
ਓਕੇ।
ਹਾਂਜੀ
ਬਾਕੀ ਨਿੱਗਰ ਨੁੱਗਰ ਬਹੁਤ ਆ ਹਨਾ, ਸਾਂਭੀ ਬਹੁਤ ਆ ਸੱਜਣੋ।
ਹਾਂਜੀ, ਸਾਂਭੀ ਬੜੀ ਚੰਗੀ ਹੈ।
ਕਹਿਣ ਆ ਪੈਰ ਜਾ ਕਦੋਂ ਨੱਪਦੀ ਕੀ ਆ?
ਇਹ ਨਾ ਇਹ ਗੱਡੀ ਉੱਤਰ ਲੱਗੇ ਨਾ, ਮਾੜਾ ਜਿਹਾ ਵੱਜ ਗਿਆ ਹੈ।
ਓਕੇ ਓਕੇ ਓਕੇ
ਹਾਂ, ਉੱਤਰ ਗਏ ਨਾ, ਭੱਜੀ ਇੱਕਦਮ ਤੇ ਉਹ ਉਹਦੇ ਨਾਲ ਵੱਜ ਗਿਆ ਕੋਈ ਪੈਰ 'ਚ ਤੇ।
ਓਕੇ ਓਕੇ, ਉਹਦਾ ਚੱਲ ਹੋ ਜੂ ਸੈੱਟ, ਕੋਈ
ਹਾਂਜੀ, ਉਹ ਇੱਕ ਦੋ ਦਿਨਾਂ ਦੀ ਕੋਈ ਗੱਲ ਨਹੀਂ, ਹੋ ਜੂ ਸੈੱਟ।
ਨਹੀਂ ਤਾਂ ਦਰਦ ਦੁਰਦ ਦਾ ਟੀਕਾ ਲਵਾ ਦੀ ਮਾੜਾ ਮੋਟਾ।
ਦਰਦ ਮਾੜੀ ਜਿਹੀ ਬਣਾਉਂਦੀ ਵਿੱਚ ਨਾ ਖੁੱਭ ਗਈ, ਪੱਤਰੀ ਪੁੱਤਰੀ ਮਾੜੀ ਜਿਹੀ ਵੱਜ ਗਈ ਕਿਤੇ।
ਓਕੇ ਓਕੇ ਓਕੇ। ਬਾਕੀ ਸੱਜਣੋ ਜਾਮਣ ਵਰਗੀ ਕਾਲੀ ਝੋਟੀ ਆ, ਚੰਗੀ ਆ ਤੇ ਲੇਵਾ ਭਾਂਡਾ ਵੀ ਚੰਗਾ ਖੋਲੂਗੀ। ਵੇਖੋ ਕਿਆ ਬਾਤ ਆ।
ਮੰਨਦੀ ਆ ਤਕਲੀਫ ਹਜੇ ਤਾਂ ਵਿਚਾਰੀ, ਹਨਾ?
ਹਾਂਜੀ ਹਾਂਜੀ, ਮੰਨਦੀ ਮੰਨਦੀ ਹੈ।
ਅਰੇ ਲਿਆਂਦੀ ਕੱਲ ਸ਼ਾਮੀ ਹੈ ਨਾ।
ਹਲੇ ਸ਼ਾਮੀ ਆਈ ਕੱਲ ਤੇ ਉਹਦਾ ਕਰਕੇ ਕਰਦੀ ਆ, ਬਾਕੀ ਹੋ ਜੂ ਸੈੱਟ ਇੱਕ ਦੋ ਦਿਨਾਂ ਦੇ ਵਿੱਚ ਵਿੱਚ।
ਓਕੇ, ਠੀਕ ਆ। ਹਾਂ, ਨਹੀਂ ਨਹੀਂ, ਹੋ ਜਾਣਾ ਉਹ ਤਾਂ ਕੋਈ ਨਹੀਂ, ਮਹਾਰਾਜ ਕਿਰਪਾ ਕਰੇ, ਕਿਹੜੀ ਚੀਜ਼ ਨਹੀਂ ਹੁੰਦੀ, ਸਭ ਕੁਝ ਹੋ ਜਾਂਦਾ, ਬੰਦਾ ਕਰਨ ਵਾਲਾ ਚਾਹੀਦਾ।
ਹਾਂ, ਐ ਸੈੱਟ ਹੋ ਜੂਗੀ, ਕੋਈ ਗੱਲ ਨਹੀਂ। ਹਾਂਜੀ ਹਾਂਜੀ ਹਾਂਜੀ।
ਬਾਕੀ ਸੱਜਣੋ ਚੰਗੀ ਸੰਭੀ ਤੇ ਚੰਗੇ ਕੱਦ ਕਾਠ ਦੀ ਸੋਹਣੀ ਝੋਟੀ ਹੈ ਇਹ ਵੀ, ਦੂਜਾ ਸੂਆ। ਇਹਦਾ ਰੇਟ ਗੁਰਪ੍ਰੀਤ ਫਿਰ ਕੀ ਰਹੂਗਾ ਵੀਰੇ?
ਸੰਧੂ ਸਾਹਿਬ, ਇਹਦਾ ਮੁੱਲ ਕਰਦੇ 1.30।
ਠੀਕ ਆ,
ਹਾਂਜੀ, ਲੈਣ ਦੇਣ ਹਾਂ ਨਾ ਇਹ 1.25 ਦੀ ਦੇ ਦਾਂਗੇ।
ਇਹ 1.25 ਦੀ ਦੇ ਦਾਂਗੇ, ਉਹ 26 ਦੀ ਦੇ ਦਾਂਗੇ, ਸੇਮ ਹੀ ਰੇਟ ਆ, ਜਿਹੜੀ ਮਰਜ਼ੀ ਲੈ ਲੇ ਕੋਈ।
ਹਾਂਜੀ, ਹਾਂ, ਉਹਦੇ ਜੋ ਮਾਨ ਤਾਨ ਕਰਕੇ ਉਹ ਹਾਂ ਨਾ ਹੀ 1.22 ਦੀ ਦਵਾਂਗੇ। ਹਾਂਜੀ, ਹਾਂ, ਜਿਹੜੇ ਲੈਣੇ ਪੈਸੇ 1.22 ਦੀ ਦਵਾਂਗੇ ਝੋਟੀ।
ਓਕੇ, ਇਹਦੇ ਚੋਂ ਫੁੱਲ ਮਾਨ ਤਾਨ ਕਰਕੇ 1.22 ਦੀ, ਇਹ 1.25 ਦੀ ਦੇ ਦਾਂਗੇ।
ਹਾਂ, ਤੇ ਇਹ 1.25 ਦੀ ਦਵਾਂਗੇ ਹਾਂ ਨਾ। ਹਾਂਜੀ, ਬਾਕੀ ਇਹ ਝੋਟੀ ਹਲੇ ਲੇਵਾ ਨਾ ਪੂਰਾ ਮਾਰੂਗੀ, ਬਾਕੀ ਗੱਭਣ ਹੀ ਬਹੁਤ ਸੀਲ ਆ,
ਓਕੇ, ਇਹ ਹਾਂ ਜਿੰਨਾ ਕੱਢੂਗੀ ਪਿੱਛੇ ਵੀ, ਜਿੰਨਾ ਕੱਢੂ ਪਿੱਛੇ ਨੂੰ ਹੀ ਕੱਢੂਗੀ।
ਪਿੱਛੇ ਨੂੰ ਐ ਸਾਰਾ ਲੇਵਾ ਬਣਾਊਗੀ। ਬਾਕੀ ਸਾਂਭੀ ਸੁੰਭੀ ਬੜੀ ਜ਼ਿਆਦਾ ਚੰਗੀ ਆ ਉਹਨੂੰ।
ਹਾਂ, ਨਹੀਂ ਨਿੱਗਰ ਵਜਨ ਬਹੁਤ ਆ ਝੋਟੀ ਦਾ, ਪਿੱਠ ਪੁੜਾ ਬਹੁਤ ਸੋਹਣਾ।
ਹਾਂਜੀ,
ਬਹੁਤ ਚੰਗੀ ਝੋਟੀ।
ਬਹੁਤ ਸਲਾਹ ਕੀਤੀ ਆ ਉਹਨਾਂ, ਕਹਿੰਦੇ ਵੀ 13 ਕਿਲੋ ਦੁੱਧ ਦਿੰਦੀ ਰਹੀ ਪਹਿਲੇ ਸੂਏ।
ਹਾਂ ਹਾਂ, ਦਿੱਤਾ ਦੇ ਦੂਗੀ ਇੰਨਾ 13 ਚੋਂ
ਹਾਂ, ਇੰਨਾ ਤੇ ਆਮ ਕੋਈ ਸੱਜਣ ਲੈ ਗਿਆ ਸੇਵਾ ਵਾਲਾ, ਆਮ ਹੀ ਦੇ ਦੇਣਾ ਦੁੱਧ ਇੰਨਾ ਕਹਿੰਦੇ ਜਿੰਨੀ ਸੰਭੀ ਆ।
ਆ ਇਹਨੇ ਮਗਰਲੀ ਸੰਭਾਈ ਪਈ।
ਇਹ ਤੇ ਐਰ ਕੀ ਇੰਨਾ ਦੁੱਧ ਦੇ ਅਗਲੇ ਦੀ ਸੇਵਾ ਤੇ ਹੀ ਦੇ ਦੇਣਾ ਜਿੰਨੀ ਉਹਨਾਂ ਸੇਵਾ ਕੀਤੀ ਆ।
ਹਾਂ,
ਅਗਲੇ ਸਾਲ ਦੀ ਸੇਵਾ ਆਪਣੀ ਆ, ਐਰਕੀ ਦੇ ਇੰਨਾ ਕੁ ਨਾਰਮਲ ਹੀ ਦੇ ਦੇਣਾ ਇਹ।
ਦੇ ਦੇਣਾ ਕਰਮ ਵਾਲੀ ਨੇ, ਵਾਕਿਆ ਹੀ ਓਕੇ ਰਿਪੋਰਟ ਆ। ਲੈ ਵੀ ਸੱਜਣੋ, ਇਹ ਦੋ ਐਨੀਮਲ ਵਿਕਰੀ ਵਾਲੇ ਸੀਗੇ ਗੁਰਪ੍ਰੀਤ ਕੋਲੇ ਝਾਮਕੇ, ਜ਼ਿਲ੍ਹਾ ਤਰਨਤਾਰਨ ਆ ਗਿਆ, ਤਹਿਸੀਲ ਵੀ। ਨੰਬਰ ਸਕਰੀਨ ਤੇ ਚੱਲਦਾ ਪਿਆ ਭਰਾ ਦਾ, ਤੇ ਜਿਹੜੀ ਪਸੰਦ ਆ ਗਈ ਕਰਕੇ ਤਸੱਲੀ ਆਪਣੀ ਖਰੀਦਦਾਰੀ ਕਰ ਲਿਓ। ਵੀ ਤੁਹਾਡਾ ਧੰਨਵਾਦ, ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਜਿਉਂਦੇ ਵਸਦੇ ਰਹੋ।